ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਯਾਹੀਆ ਪੰਥ ਰਤਨ ਗਿਆਨੀ ਸੰਤ ਸਿੰਘ Maskeen ji, ਉਹਨਾਂ ਦੀ katha, ਤੇ katha ਦਾ ਟਾਈਟਲ ਹੈ ਕਿ ਚੰਦਰ ਸਵਾਮੀ india ਦੇ ਸਭ ਤੋਂ ਵੱਡੇ ਤਾਂਤਰਿਕ।
ਤਾਂਤਰਿਕ ਨੇ।
ਤੇ ਤਾਂਤਰਿਕ ਤਲੀਮ ਕੀ ਹੁੰਦੀ ਹੈ, ਤਾਂਤਰਿਕ ਸਿੱਧੀ ਕੀ ਹੁੰਦੀ ਹੈ, ਅੱਜ ਦੀ ਆਪਾਂ ਇਸ katha 'ਚ ਸੁਣਨਾ। ਦੋਸਤੋ, ਤੁਸੀਂ ਸਾਡੇ ਨਾਲ ਜੁੜੇ ਰਿਹਾ ਜੇ। ਉਮੀਦ ਹੈ ਕਿ ਆਪਾਂ ਨੂੰ ਬਹੁਤ ਕੁਝ ਅੱਛਾ ਸਿੱਖਣ ਨੂੰ ਮਿਲੇਗਾ।
ਤੇ
ਵੀਡੀਓ ਦਾ ਆਗਾਜ਼ ਕਰਨੇ ਆ, ਐਂਡ ਤੇ ਆਪਾਂ ਗੱਲਬਾਤ ਕਰਨੇ ਆ।
ਔਰ ਤੰਤਰ ਸਿੱਧੀ ਥੋੜੇ ਦਿਨਾਂ ਦੀ ਸਾਧਨਾ ਤੋਂ ਬਾਅਦ ਪ੍ਰਾਪਤ ਹੋ ਜਾਂਦੀ ਹੈ, ਅਗਰ ਕੋਈ ਪੁਖਤਾ ਇਰਾਦੇ ਦਾ ਬੰਦਾ ਹੈ। ਹਿੰਦੁਸਤਾਨ ਦੇ ਵਿੱਚ ਇਸ ਵਕਤ ਦਾ ਇੱਕ ਬੜਾ ਮਸ਼ਹੂਰ ਤਾਂਤਰਿਕ ਇਸ ਵਕਤ ਜੇਲ੍ਹ ਦੇ ਵਿੱਚ ਹੈ, ਚੰਦਰਾ ਸਵਾਮੀ। ਸ਼ਾਇਦ ਆਪਨੇ ਪੇਪਰ ਪੜ੍ਹੇ ਹੋਣ, ਅਖਬਾਰ ਪੜ੍ਹੇ ਹੋਣ, ਖਬਰਾਂ ਸੁਣੀਆਂ ਹੋਣ। ਇਸਨੇ ਆਪਣੀ ਤਾਂਤਰਿਕ ਸਾਧਨਾ ਨਾਲ ਬੜਿਆਂ ਬੜਿਆਂ ਨੂੰ ਮੁੱਠੀ 'ਚ ਕੀਤਾ ਔਰ ਉਹਨਾਂ ਕੋਲ ਗਲਤ ਕੰਮ ਕਰਾਇਆ ਔਰ ਉਹਨਾਂ ਨੇ ਗਲਤ ਕੀਤੇ।
ਜਾਦੂ ਵਗੈਰਾ।
ਔਰ ਜਦ ਇਸ ਨੂੰ ਗ੍ਰਿਫਤਾਰ ਕਰਨ ਆਏ, ਮੈਂ ਉਦੋਂ ਹਿੰਦੁਸਤਾਨ ਦੇ 'ਚ ਹੀ ਸੀ ਜਿਸ ਦਿਨ ਇਹ ਅਰੈਸਟ ਹੋਇਆ। ਇਹਨੇ ਕਿਹਾ, ਮੈਨੂੰ ਅਰੈਸਟ ਕੀਤਾ ਤਾਂ ਮੈਂ ਸਾਰੇ ਰਾਜ਼ ਉਗਲ ਦਿਆਂਗਾ ਜੋ ਇਹਨਾਂ ਸਾਰਿਆਂ ਨੇ ਕੀਤੇ ਨੇ ਕੰਮ, ਮੈਂ ਸਭ ਉਗਲ ਦਿਆਂਗਾ। ਪਰ ਜਿਨ੍ਹਾਂ ਦੇ ਰਾਜ਼ ਉਗਲਦੇ ਸਨ, ਉਹਨਾਂ ਦੀ ਹਕੂਮਤ ਰਹੀ ਨਹੀਂ ਸੀ। ਕੋਰਟ ਨੇ ਅੰਦਰ ਕਰ ਦਿੱਤਾ ਹੈ, ਜੇਲ੍ਹ ਦੇ 'ਚ ਹੈ। ਇਸਨੇ ਕੁਛ ਅਰਸਾ ਪਹਿਲਾਂ ਐਲਾਨੀਆ ਵੀ ਕਿਹਾ ਕਿ ਦੋ ਚਾਰ ਪੱਥਰ ਦੀਆਂ ਮੂਰਤੀਆਂ ਨੇ ਅਗਰ ਦੁੱਧ ਪੀਤਾ ਹੈ ਗਣੇਸ਼ ਦਾ, ਗਣੇਸ਼ ਦੀ ਮੂਰਤੀਆਂ ਨੇ, ਮੇਰੀ ਤਾਂਤਰਿਕ ਸਿੱਧੀ ਨਾਲ। ਇਸਨੇ ਭਾਰਤ ਵਿੱਚ ਐਸਾ ਦਾਅਵਾ ਕੀਤਾ ਐਲਾਨੀਆ। ਥੋੜੀ ਜਿਹਾ ਬਚਪਨ ਤੋਂ ਮੈਂ ਇਹਦਾ ਸਿਲਸਿਲਾ ਦੇਖਿਆ ਹੈ। ਅਲਵਰ ਤੋਂ ਕੋਈ 32 ਮੀਲ ਦੀ ਦੂਰੀ ਤੇ ਇੱਕ ਕਸਬਾ ਹੈ ਬਹਿਰੋੜ, ਇਹ ਉੱਥੋਂ ਦਾ ਵਾਸੀ ਹੈ। ਅਕਸਰ ਇਸ ਦਾ ਅਲਵਰ ਆਣਾ ਜਾਣਾ ਰਿਹਾ ਹੈ, ਧਾਰਮਿਕ ਸਮਾਗਮਾਂ ਦੇ ਵਿੱਚ ਬੋਲਣਾ ਵੀ ਰਿਹਾ ਇਸ ਦਾ। ਤਾਂਤਰਿਕ ਯੋਗੀ ਹੈ। ਦਿੱਲੀ ਦੇ ਜੋ ਇਸ ਦਾ ਆਸ਼ਰਮ ਹੈ, ਪੁਰਾਣੇ ਕਿਸੇ ਵੀ ਰਾਜੇ ਮਹਾਰਾਜੇ ਦਾ ਇਸ ਤਰ੍ਹਾਂ ਦਾ ਮਹਿਲ ਸੁੰਦਰ ਨਹੀਂ ਹੋ ਸਕਦਾ। ਔਰ ਇੱਕ ਅੰਦਾਜ਼ੇ ਦੇ ਮੁਤਾਬਕ ਜੋ ਲੋਕ ਕਹਿੰਦੇ ਨੇ, ਇਸ ਮਹਿਲ ਨੁਮਾ ਆਸ਼ਰਮ ਤੇ ਅੱਜ ਦੇ ਹਿਸਾਬ ਨਾਲ ਘੱਟ ਤੋਂ ਘੱਟ 10 ਕਰੋੜ ਰੁਪਇਆ ਖਰਚ ਹੋਣਾ ਚਾਹੀਦਾ ਹੈ।
ਤਾਂਤਰਿਕ ਵਿਦਵਾਨ ਸਾਈਂ ਬਾਬੇ ਨੂੰ ਵੀ ਤਾਂਤਰਿਕ ਯੋਗੀ ਮੰਨਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਤੁਸੀਂ ਜੋ ਵੀ ਕੁਝ ਕਹੋ, ਉਹ ਆਪਣੇ ਹੱਥਾਂ ਚੋਂ ਕੱਢ ਸਕਦਾ ਹੈ। ਉਹਦੇ ਕੇਸਾਂ ਚੋਂ ਰਾਖ ਨਿਕਲਦੀ ਹੈ। ਲੱਖਾਂ ਦੇ ਇਕੱਠ ਦੇ ਚ ਉਹਦੀ ਤਸਵੀਰ ਦੇ ਚੋਂ ਵੀ ਰਾਖ ਨਿਕਲਦੀ ਹੈ। ਉਹ ਹੋਰ ਵੀ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਕਰਦਾ ਹੈ। ਲੱਖਾਂ ਲੋਕ ਪ੍ਰਭਾਵਿਤ ਹੁੰਦੇ ਨੇ, ਲੱਖਾਂ ਲੋਕ ਉਸ ਦੇ ਪੁਜਾਰੀ ਹੁੰਦੇ ਨੇ। ਪਰ ਮੈਂ ਅਰਜ਼ ਕਰਾਂ, ਪ੍ਰਭੂ ਕਰਕੇ ਨਹੀਂ, ਉਸ ਤੰਤਰ ਸਿੱਧੀ ਕਰਕੇ। ਅਗਰ ਉਹ ਤੰਤਰ ਸਿੱਧੀ ਨਹੀਂ ਤਾਂ ਸ਼ਾਇਦ ਇਹ ਗੱਲ ਨਾ ਹੋਵੇ। ਔਰ ਇਹ ਤਾਂਤਰਿਕ ਸਿੱਧੀ ਇਸ ਦੇ ਕੋਲ, ਚੰਦਰਾ ਸਵਾਮੀ ਕੋਲ ਨਾ ਹੁੰਦੀ ਤਾਂ ਮੇਰੇ ਖਿਆਲ ਭਾਰਤ ਦੀ ਸੈਂਟਰਲ ਹਕੂਮਤ, ਸਾਰੇ ਮਿਨਿਸਟਰਾਂ ਨੂੰ ਇਸਨੇ ਮੁੱਠੀ 'ਚ ਨਹੀਂ ਕਰਨਾ ਸੀ। ਸਾਰੇ ਇਸ ਦੀ ਮੁੱਠੀ 'ਚ ਸਨ, ਸਾਰੇ ਇਸ ਦੇ ਇਸ਼ਾਰਿਆਂ ਤੇ ਨੱਚਦੇ ਰਹੇ। ਮੈਂ ਤੇ ਕੁਝ ਇਸ ਤਰ੍ਹਾਂ ਦਾ ਵੀ ਪੜ੍ਹਿਆ ਹੈ ਕਿ ਜ਼ਾਰ ਦੇ ਸਮੇਂ ਰਾਸਪੂਤਨ ਨਾਮ ਦਾ ਇੱਕ ਤਾਂਤਰਿਕ ਰਸ਼ੀਆ ਦੇ ਵਿੱਚ ਵੀ ਸੀ, ਜਿਸ ਨੇ ਉਸ ਵਕਤ ਦੇ ਇਸ ਬਾਦਸ਼ਾਹ ਕੋਲ ਬੜੇ ਗਲਤ ਕੰਮ ਕਰਾਏ। ਧਰਮ ਬਾਰੇ ਨਫ਼ਰਤ ਰਸ਼ੀਆ ਦੇ ਵਿੱਚ ਅਗਰ ਪੈਦਾ ਹੋ ਸਕੀ, ਠੀਕ ਹੈ ਕਿ ਕਾਰਲ ਮਾਰਕਸ ਦੇ ਵਿਚਾਰਾਂ ਦਾ ਬਹੁਤ ਵੱਡਾ ਪ੍ਰਭਾਵ ਹੋ, ਲੇਕਿਨ ਇਸ ਦੇ ਵਿੱਚ ਕੁਝ ਉਸ ਤਾਂਤਰਿਕ ਯੋਗੀ ਦਾ ਵੀ ਅਸਰ। ਉਸਨੇ ਇਸ ਤਰ੍ਹਾਂ ਦੇ ਗਲਤ ਕੰਮ ਕਰਾਏ ਕਿ ਲੋਕਾਂ ਦੇ ਮਨ ਦੇ ਵਿੱਚ ਧਰਮ ਤੋਂ ਨਫ਼ਰਤ ਪੈਦਾ ਹੋਈ। ਜੈਸੇ ਇਸ ਵਕਤ ਹਿੰਦੁਸਤਾਨ ਦੇ ਸਾਰੇ ਅਖਬਾਰ ਕਹਿ ਰਹੇ ਨੇ ਕਿ ਧਾਰਮਿਕ ਲੋਕਾਂ ਦੇ ਕੰਮ ਨੇ। ਜਿਤਨੇ ਵੀ ਚੋਟੀ ਦੇ ਵੱਡੇ ਅਖਬਾਰ ਨੇ, ਉਹ ਕਹਿੰਦੇ ਨੇ ਇਸ ਵਕਤ ਦਾ ਇੱਕ ਵੱਡਾ ਆਪਣੇ ਆਪ ਨੂੰ ਕਹਿਣ ਵਾਲਾ ਸੰਤ ਜਿਤਨਾ ਗਲਤ ਹੋ ਸਕਦਾ ਹੈ, ਇਤਨਾ ਥੱਲੇ ਹੋ ਸਕਦਾ ਹੈ, ਤਾਂ ਧਰਮ ਕੀ ਹੈ? ਕੁਝ ਵੀ ਨਹੀਂ ਹੈ। ਮੁਹੰਮਦ ਸਾਹਿਬ ਨੇ ਹਜ਼ਰਤ ਅਲੀ ਨੂੰ ਕਿਹਾ ਸੀ ਇੱਕ ਗੱਲ, ਹਦੀਸ ਮੈਂ ਪੜ੍ਹ ਰਿਹਾ ਸੀ ਇੱਕ ਦਿਨ, ਅਲੀ, ਧਾਰਮਿਕ ਬੰਦੇ ਦੀ ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਉਹਦੀ ਇੱਕ ਗਲਤੀ ਇੱਕ ਗਲਤੀ ਨਹੀਂ ਹੈ। ਸ਼ਾਇਦ ਆਮ ਸਾਧਾਰਨ ਬੰਦੇ ਦੀਆਂ ਹਜ਼ਾਰਾਂ ਗਲਤੀਆਂ ਵੀ ਇੱਕ ਗਲਤੀ ਵਰਗੀਆਂ ਹੋਵਣ, ਕਿਉਂਕਿ ਉਸ ਹਜ਼ਾਰਾਂ ਗਲਤੀਆਂ ਨਾਲ ਉਹ ਖੁਦ ਦੁਖੀ ਹੋਵੇਗਾ, ਜਗਤ ਨਹੀਂ। ਪਰ ਧਾਰਮਿਕ ਮਨੁੱਖ ਦੀ ਇੱਕ ਗਲਤੀ, ਔਰ ਖਾਸ ਕਰਕੇ ਉਹ ਪ੍ਰਤਿਸ਼ਠਿਤ ਹੋਵੇ, ਜਾਣਿਆ ਗਿਆ ਹੋਵੇ, ਸਾਰੇ ਮੰਨਦੇ ਹੋਵਣ, ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਕਿਉਂਕਿ ਲੱਖਾਂ ਮਨੁੱਖ ਭਟਕਣਗੇ, ਉਹਨਾਂ ਦੀ ਸ਼ਰਧਾ ਨੂੰ ਚੋਟ ਲੱਗੇਗੀ, ਉਹਨਾਂ ਦੀ ਸ਼ਰਧਾ ਟੁੱਟੇਗੀ।
ਉਹਨਾਂ ਦੀ ਸ਼ਰਧਾ ਨੂੰ ਆਘਾਤ ਪਹੁੰਚੇਗਾ। ਠੀਕ ਹੈ, ਰਾਜੇ ਭੋਜ ਨੇ ਇਹ ਤਾਂਤਰਿਕ ਆਪਣੇ ਰਾਜਪਾਟ ਚੋਂ ਕੱਢ ਦਿੱਤੇ ਸਨ, ਪਰ ਤੰਤਰ ਵਿਦਿਆ ਸਾਰੀ ਦੁਨੀਆ 'ਚ ਕਿਸੇ ਨਾ ਕਿਸੇ ਰੂਪ ਦੇ 'ਚ ਮੌਜੂਦ ਹੈ। ਹਿੰਦੁਸਤਾਨ ਤੋਂ ਬਾਅਦ ਅਗਰ ਵੱਡੇ ਪੱਧਰ ਦੇ 'ਚ ਹੈ ਤਾਂ ਚਾਈਨਾ ਦੇ 'ਚ ਹੈ, ਅਫਗਾਨਿਸਤਾਨ ਦੇ 'ਚ ਵੀ ਹੈ, ਈਰਾਨ ਦੇ 'ਚ ਵੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਬਸ ਸਿਰਫ ਨਾਮ ਅਲੱਗ-ਅਲੱਗ ਨੇ, ਪਰ ਇਹ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਜੋ ਤੇਰਾ ਨਾਮ ਹੈ, ਇਹੀ ਯੰਤਰ ਹੈ, ਇਹੀ ਤੰਤਰ ਹੈ, ਇਹੀ ਮੰਤਰ ਹੈ, ਹੋਰ ਕੁਝ ਵੀ ਨਹੀਂ। ਨਮੋ ਮੰਤਰ ਮੰਤਰੰ, ਨਮੋ ਯੰਤਰ ਯੰਤਰੰ। ਸ਼ਾਇਦ ਆਪ ਜਾਪ ਸਾਹਿਬ ਪੜ੍ਹਦੇ ਹੋ, ਜਿਹੜੇ ਨਿਤਨੇਮ ਕਰਦੇ ਨੇ ਜਾਪ ਸਾਹਿਬ ਦਾ, ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਉਹਨਾਂ ਦੇ ਸਾਹਮਣੇ ਜਾਪ ਸਾਹਿਬ ਦੀਆਂ ਇਹ ਪੰਕਤੀਆਂ ਆਈਆਂ ਹੋਣਗੀਆਂ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਸਰਬ ਮੰਤਰੰ। ਫਿਰ ਇਸ ਤਰ੍ਹਾਂ ਦੂਸਰੀ ਛੰਦ ਦੇ ਚ ਇਸ ਤਰ੍ਹਾਂ ਆਉਂਦਾ ਹੈ ਕਿ ਪ੍ਰਮਾਤਮਾ, ਤੇਰਾ ਨਾਮ ਸਾਰੇ ਮੰਤਰਾਂ ਦਾ ਮੰਤਰ ਹੈ, ਸਾਰੇ ਯੰਤਰਾਂ ਦਾ ਯੰਤਰ ਹੈ, ਸਾਰੇ ਤੰਤਰਾਂ ਦਾ ਤੰਤਰ ਹੈ। ਕਿਸੇ ਤੰਤਰ ਦੀ ਲੋੜ ਨਹੀਂ, ਕਿਸੇ ਯੰਤਰ ਦੀ ਲੋੜ ਨਹੀਂ, ਹੋਰ ਕਿਸੇ ਮੰਤਰ ਦੀ ਲੋੜ ਨਹੀਂ। ਤੋ ਖੈਰ, ਮੈਂ ਇਹ ਇਸ ਵਾਸਤੇ ਅਰਜ਼ ਕੀਤੀ ਹੈ ਕਿ ਮਨੁੱਖ ਕੋਲ ਸ਼ਕਤੀ ਤੇ ਹੈ, ਤਾਕਤ ਹੈ, ਇੱਕ ਬੱਚੇ ਕੋਲ ਵੀ ਹੈ, ਜਵਾਨ ਕੋਲ ਵੀ ਹੈ, ਬੁੱਢੇ ਕੋਲ ਵੀ ਹੈ। ਔਰ ਉਸ ਸ਼ਕਤੀ ਦੇ ਨਿਕਾਸ ਦੇ ਦੁਆਰ ਪ੍ਰਮਾਤਮਾ ਨੇ ਨੌ ਬਣਾਏ ਨੇ ਵੀ ਇਹ ਸ਼ਕਤੀ ਜਦ ਸਰੀਰ ਦੇ ਚ ਭਰ ਜਾਏ ਤਾਂ ਇਹਨਾਂ ਨੌ ਦਰਵਾਜ਼ਿਆਂ ਦੇ ਰਾਹੀਂ ਬਾਹਰ ਨਿਕਲੇ। ਤਾਂਤਰਿਕ ਪੁਰਸ਼ ਨਿਕਾਸ ਦੇ ਦਰਵਾਜ਼ੇ ਬੰਦ ਕਰਦੇ ਨੇ, ਇਹ ਸ਼ਕਤੀ ਬਾਹਰ ਨਹੀਂ ਜਾਣੀ ਚਾਹੀਦੀ। ਵੇਖਦਿਆਂ ਵੀ ਸ਼ਕਤੀ ਬਾਹਰ ਜਾਂਦੀ ਹੈ, ਸ਼ਾਮ ਤੱਕ ਅੱਖਾਂ ਥੱਕ ਜਾਂਦੀਆਂ ਨੇ ਦੇਖ ਦੇਖ ਕੇ। ਮਨੁੱਖ ਥੱਕਦਾ ਹੈ ਦੇਖ ਦੇਖ ਕੇ ਵੀ, ਮਨੁੱਖ ਥੱਕਦਾ ਹੈ ਸੁਣ ਸੁਣ ਕੇ ਵੀ, ਮਨੁੱਖ ਥੱਕਦਾ ਹੈ ਬੋਲ ਬੋਲ ਕੇ ਵੀ, ਮਨੁੱਖ ਥੱਕੇਗਾ ਸਪਰਸ਼ ਕਰਕੇ ਵੀ। ਐਸਾ ਕੁਝ ਵੀ ਨਹੀਂ ਕਿ ਮਨੁੱਖ ਦੇ ਅੰਦਰ ਥਕਾਵਟ ਨਾ ਪੈਦਾ ਹੋਵੇ। ਤੇ ਥਕਾਵਟ ਦਾ ਮਤਲਬ ਕੀ ਹੈ? ਸ਼ਕਤੀ ਦਾ ਨਿਕਾਸ ਹੋ ਗਿਆ।
ਇਸ ਸ਼ਕਤੀ ਦੇ ਨਿਕਾਸ ਦੇ ਦਰਵਾਜ਼ੇ ਬੰਦ ਕਰਨੇ ਨੇ ਔਰ ਜੋ ਅੰਦਰ ਸੰਕਲਪ ਹੈ ਕਰਨ ਦਾ, ਉਸ ਦੇ ਚ ਉਸ ਸ਼ਕਤੀ ਨੂੰ ਪ੍ਰਗਟ ਕਰਨਾ ਹੈ। ਅਗਰ ਵਾਕਈ ਸੰਕਲਪ ਦੀ ਪੂਰਤੀ ਹੋ ਗਈ ਤੇ ਇਸ ਨੂੰ ਕਹਿੰਦੇ ਨੇ ਤਾਂਤਰਿਕ ਸਿੱਧੀ ਪ੍ਰਾਪਤ ਹੋ ਗਈ ਹੈ, ਇਹ ਸ਼ਕਤੀ ਮਿਲ ਗਈ। ਜਦ ਲੋਕੀ ਪਰਮਾਤਮਾ ਨਾਲ ਜੁੜਨ ਦਾ ਸ਼ੌਕ ਨਾ ਰੱਖਣ, ਕਿਉਂਕਿ ਉੱਥੇ ਸਾਰੀਆਂ ਕਾਮਨਾਵਾਂ ਇੱਕ ਪਾਸੇ ਰੱਖਣੀਆਂ ਪੈਂਦੀਆਂ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਹੱਥ ਜੋੜ ਕੇ ਮੈਂ ਮਾਫੀ ਮੰਗਾ, ਐਸਾ ਕਿਹੜਾ ਪੁਰਸ਼ ਹੈ ਜੋ ਕਿਸੇ ਵੀ ਕਾਮਨਾ ਨੂੰ ਮੁੱਖ ਰੱਖ ਕੇ ਗੁਰਦੁਆਰੇ ਨਾ ਆਂਦਾ ਹੋਵੇ? ਕੋਈ ਕਾਮਨਾ ਨਹੀਂ, ਕੁਛ ਵੀ ਕਾਮਨਾ ਨਹੀਂ। ਹੇ ਗੁਰੂ, ਤੇਰੇ ਕੋਲ ਆਣਾ ਹੀ ਇੱਕ ਰਸ ਹੈ ਸਾਡਾ, ਤੇਰੇ ਕੋਲ ਬੈਠ ਜਾਣਾ ਹੀ ਸਾਡੀ ਜ਼ਰੂਰਤ ਹੈ, ਤੇਰੀ ਗੱਲ ਸੁਣਨਾ ਹੀ ਇੱਕ ਸਰੂਰ ਹੈ, ਹੋਰ ਕੋਈ ਕਾਮਨਾ ਨਹੀਂ।
ਕੋਈ ਵੀ ਨਹੀਂ ਹੈਗਾ।
ਕਾਹੂ ਫਲ ਕੀ ਇੱਛਾ ਨਹੀਂ ਬਾਛੇ। ਚਾਹੇ ਮਨੁੱਖ ਤੀਰਥਾਂ ਤੇ ਜਾ ਰਹੇ ਨੇ, ਚਾਹੇ ਮਨੁੱਖ ਆਮ ਮੰਦਰ ਮਸਜਿਦ ਗੁਰਦੁਆਰਿਆਂ ਦੇ ਜਾ ਰਹੇ ਨੇ, ਰੋਜ਼ ਜਾ ਰਹੇ ਨੇ ਜਾਂ ਕਦੀ ਕਦਾਈ ਜਾ ਰਹੇ ਨੇ, ਕੋਈ ਨਾ ਕੋਈ ਕਾਮਨਾ ਹੀ ਖਿੱਚ ਕੇ ਲਿਆ ਰਹੀ ਹੈ। ਕਾਮਨਾ। ਅਖੰਡ ਪਾਠ ਰੱਖਿਆ ਜਾ ਰਿਹਾ, ਕਾਮਨਾ। ਲੰਗਰ ਕਰਾਇਆ ਜਾ ਰਿਹਾ, ਕਾਮਨਾ। ਸੇਵਾ ਕੀਤੀ ਜਾ ਰਹੀ ਹੈ, ਕਾਮਨਾ। ਕਥਾ ਕੀਰਤਨ ਕੀਤਾ ਜਾ ਰਿਹਾ, ਕੋਈ ਕਾਮਨਾ। ਕਥਾ ਕੀਰਤਨ ਸੁਣਿਆ ਜਾ ਰਿਹਾ, ਕੋਈ ਕਾਮਨਾ। ਔਰ ਕਾਮਨਾ ਨਾਲ ਜੋੜ ਦਈਏ ਤਾਂ ਪਾਤਸ਼ਾਹ ਦੀ ਬਾਣੀ ਕਹਿੰਦੀ ਉਹ ਕਰਮ ਧਾਰਮਿਕ ਨਹੀਂ ਹੈ, ਉਹ ਸੰਸਾਰੀ ਕਰਮ ਹੋ ਜਾਂਦਾ ਹੈ, ਕਰਮ ਧੰਦਾ ਹੋ ਜਾਂਦਾ ਹੈ, ਕਰਮ ਧਰਮ ਨਹੀਂ ਹੈ। ਅਗਰ ਉਸ ਨੂੰ ਕਹਿ ਦਈਏ ਕਰਮ ਧਰਮ ਹੈ ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾ ਤੇ ਲੋਟੇ। ਇਹ ਮਨੁੱਖ ਜਨਮ ਤੇ ਮਰਨ ਦੇ ਚੱਕਰ ਵਿੱਚ ਪਏਗਾ, ਬਚ ਨਹੀਂ ਸਕਦਾ। ਕਿਉਂ? ਇਸ ਦਾ ਧਰਮ ਜਿਸ ਕਰਮ ਤੇ ਖੜਾ ਹੈ, ਇਹਨੂੰ ਭਰਮ ਹੈ, ਇਹ ਕਰਮ ਧਾਰਮਿਕ ਨਹੀਂ ਹੈ, ਲੇਕਿਨ ਭਰਮ ਹੈ ਇਸ ਨੂੰ ਇਹ ਕਿ ਮੈਂ ਧਾਰਮਿਕ ਕਰਮ ਕਰ ਰਿਹਾ। ਗੌਰ ਨਾਲ ਸਰਵਣ ਕਰਨਾ। ਕਰਮ ਧਰਮ ਪਾਖੰਡ ਜੋ ਦੀਸੇ, ਪਾਖੰਡ ਖੰਡਤ ਦੋ ਟੁਕੜਿਆਂ 'ਚ, ਦਿਖਾਈ ਕੁਝ ਹੋਰ ਦੇਵੇ ਔਰ ਹੋਵੇ ਕੁਝ ਹੋਰ, ਉਹਨੂੰ ਕਹਿੰਦੇ ਨੇ ਪਖੰਡ।
ਇਹ ਗੱਲ ਪ੍ਰਚਲਿਤ ਹੋਈ ਹਾਥੀ ਦੇ ਦੰਦਾਂ ਤੋਂ, ਵੀ ਪ੍ਰਦਰਸ਼ਿਤ ਕਰਨ ਲਈ, ਦਿਖਾਉਣ ਲਈ ਹਾਥੀ ਦੇ ਦੰਦ ਕੁਛ ਹੋਰ ਨੇ, ਪਰ ਵਸਤੂ ਨੂੰ ਖਾਣ ਲਈ, ਚਬਾਣ ਲਈ ਉਹਦੇ ਦੰਦ ਕੁਛ ਹੋਰ ਨੇ। ਤੇ ਇੱਕ ਮੁਹਾਵਰਾ ਪ੍ਰਚਲਿਤ ਹੋ ਗਿਆ, ਪਖੰਡ ਦੀ ਵਿਆਖਿਆ ਕਰਨੀ ਹੈ ਤਾਂ ਕਿਵੇਂ ਕਰੀਏ? ਬਸ ਦੋ ਲਫ਼ਜ਼ਾਂ 'ਚ ਕਰ ਦਿੰਦੇ ਨੇ, ਹਾਥੀ ਕੇ ਦਾਂਤ ਖਾਣੇ ਕੇ ਔਰ ਦਿਖਾਣੇ ਕੇ ਔਰ, ਇੰਜ ਕਹਿ ਦਿੱਤਾ ਜਾਂਦਾ ਹੈ। ਪਖੰਡ। ਕਰਮ ਧਰਮ ਪਾਖੰਡ ਜੋ ਦੀਸੇ, ਜੋ ਗਿਣਤੀ ਹੈ ਸਿਆਣੇ ਮਨੁੱਖਾਂ ਦੀ, ਉਹ ਤੇ ਐਸਾ ਕਹਿੰਦੇ ਨੇ, ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਦੋ ਮਨੁੱਖ ਧਾਰਮਿਕ ਹੁੰਦੇ ਨੇ, ਬਾਕੀ ਸਭ ਵਿਵਹਾਰੀ, ਵਪਾਰੀ, ਕੁਝ ਕਾਮਨਾ ਹੈ। ਮੈਂ ਹਜ਼ਾਰਾਂ ਦੀ ਅੱਜ ਦੀ ਗਿਣਤੀ ਦੇ ਹਿਸਾਬ ਨਾਲ ਕਹਿੰਦਾ, ਸਿਆਣੇ ਮਨੁੱਖ ਕਹਿੰਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਕੋਟ ਮਧੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਗੁਰੂ ਅਰਜਨ ਦੇਵ ਜੀ, ਇਹ ਧਾਰਮਿਕ ਜਗਤ ਦੇ ਚ ਮੰਦਰ ਔਰ ਹੋਰ ਧਾਰਮਿਕ ਸਥਲਾਂ ਦੇ ਚ ਇਹ ਜੋ ਦਿਖਾਈ ਦੇ ਰਹੇ ਨੇ, ਕੋਟ ਮਧੇ ਕੋ ਬਿਰਲਾ ਸੇਵਕ, ਇਹਨਾਂ ਕਰੋੜਾਂ 'ਚ ਕੋਈ ਇੱਕ ਅੱਧ ਸੇਵਕ ਹੋਵੇਗਾ, ਭਗਤ ਹੋਵੇਗਾ ਕਰੋੜਾਂ 'ਚ। ਮਹਾਰਾਜ, ਜੋ ਇਹ ਬਾਕੀ ਆ ਰਹੇ ਨੇ, ਕੋਈ ਨਮਾਜ਼ ਪੜ੍ਹ ਰਿਹਾ, ਕੋਈ ਪੂਜਾ ਪਾਠ ਕਰ ਰਿਹਾ, ਕੋਈ katha ਕੀਰਤਨ ਕਰ ਰਿਹਾ, ਕੋਈ ਸੁਣ ਰਿਹਾ, ਇਹ ਕੌਣ ਨੇ ਫਿਰ? ਇਹ ਪੰਕਤੀ ਧਿਆਨ ਪੂਰਵਕ ਸਰਵਣ ਕਰਨਾ, ਐਵੇਂ ਫੋਕੀਆਂ ਉਪਮਾ ਵੀ ਨਾ ਸੁਣਨਾ। ਅਕਸਰ ਬਹੁਤ ਸਾਰੀ ਅਤਕਥਨੀ ਆਉਂਦੀ ਹੈ ਧਾਰਮਿਕ ਜਗਤ ਦੇ ਵਿੱਚ, ਤੇ ਇਹ ਵੀ ਮੈਂ ਅਰਜ਼ ਕਰਦੇ ਹਾਂ, ਅਤਕਥਨੀਆਂ ਵੀ ਇਸ ਵਾਸਤੇ ਚੱਲ ਪਈਆਂ ਕਿ ਮਨੁੱਖ ਦਾ ਸੁਣਨ ਦਾ ਹਾਜ਼ਮਾ ਬੜਾ ਕਮਜ਼ੋਰ ਹੈ, ਪਚਾ ਨਹੀਂ ਸਕਦਾ, ਹਾਜ਼ਮਾ ਕਮਜ਼ੋਰ ਹੈ, ਫਿਰ ਮਨੁੱਖ ਉਲਟੀਆਂ ਕਰਨ ਲੱਗ ਪੈਂਦਾ ਹੈ। ਔਰ ਐਸਾ ਮੈਂ ਅਕਸਰ ਦੇਖਿਆ ਹੈ। ਇਸ ਵਾਸਤੇ ਮੈਂ ਵੀ ਆਪਣੇ ਜਜ਼ਬਿਆਂ ਨੂੰ ਥੋੜਾ ਜਿਹਾ ਕਾਬੂ 'ਚ ਰੱਖਿਆ ਵੀ ਦੇਖੀਏ ਤੇ ਸਹੀ ਹਾਜ਼ਮਾ ਕਿੰਨਾ, ਕਿੰਨੀ ਕੁ ਗੱਲ ਪਚਾ ਸਕਦੇ ਨੇ। ਤਾਂ ਮੈਂ ਸਾਰੀ ਜਗਤ ਦੇ 'ਚ ਦੇਖਿਆ ਹੈ, ਹੋ ਸਕਦਾ ਹੈ ਹੈਵੀ ਤੋਂ ਹੈਵੀ ਕੋਈ ਗਿਜ਼ਾ ਭੋਜਨ, ਭਾਰੀ ਭੋਜਨ ਤੇ ਕੋਈ ਪਚਾ ਲਵੇ, ਵਜ਼ਨੀ ਗੱਲ ਪਚਾਣੀ ਔਖੀ ਹੈ, ਕਠਿਨ ਹੈ, ਔਖੀ ਹੈ, ਬਹੁਤ ਕਠਿਨ ਹੈ।
ਮੈਂ ਉੱਥੇ ਸਨ ਹੋਜ਼ੇ ਕਹਿ ਬੈਠਾ, ਕਿਉਂਕਿ ਉੱਥੇ ਇੱਕ ਸਿੰਘ ਕੀਰਤਨ ਕਰ ਰਿਹਾ ਸੀ, ਬੜੀ ਮਧੁਰ ਧੁਨ ਦੇ ਵਿੱਚ, ਮੈਨੂੰ ਬੜੀ ਪਿਆਰੀ ਲੱਗੀ। ਤੇ ਕਿਸੇ ਨੇ ਭੰਡ ਦਿੱਤਾ ਸਟੇਜ ਤੇ ਔਰ ਸਿੱਧਾ ਇਹ ਆਖਿਆ ਵੀ ਤੁਹਾਡੀ ਧੁਨ, ਤੁਹਾਡੀ ਇਸ ਤਰਜ਼ ਨੇ ਸਾਨੂੰ ਫਲਾਣੀ ਫਿਲਮ ਦੀ ਯਾਦ ਕਰਾ ਦਿੱਤੀ ਹੈ, ਤੇ ਅਸੀਂ ਤੇ ਇੰਜ ਮਹਿਸੂਸ ਕੀਤਾ ਜਿਵੇਂ ਥੀਏਟਰ ਦੇ ਵਿੱਚ ਬੈਠੇ ਹਾਂ। ਹੋਰ ਵੀ ਪੰਜ ਸੱਤ ਗੱਲਾਂ। ਔਰ ਇਹ ਕੀਰਤਨੀਆ ਮੇਰੇ ਅੱਗੋਂ ਰੋਇਆ, ਦੁਖੀ ਹੋਇਆ, ਬਹੁਤ ਦੁਖੀ ਹੋਇਆ। ਮੈਂ ਕਿਹਾ ਗੱਲ ਇਸ ਤਰ੍ਹਾਂ ਹੈ, ਅਗਰ ਕੋਈ ਫਿਲਮ ਸਟਾਰ ਜਿਹੜਾ ਲੂਣ ਵਰਤਦਾ ਹੋਵੇ, ਜਿਹੜੀ ਮਿਰਚ ਵਰਤਦਾ ਹੋਵੇ, ਉਹ ਅਸੀਂ ਨਹੀਂ ਵਰਤਣੀ ਕਿਉਂਕਿ ਉਹ ਵਰਤਦਾ ਹੈ। ਜਿਸ ਸ਼ਾਪ ਤੋਂ ਉਸਨੇ ਬੂਟ ਖਰੀਦੇ ਹੋਣ, ਜੁੱਤੀਆਂ ਖਰੀਦੀਆਂ ਹੋਣ ਤੇ ਜਿਸ ਢੰਗ ਦੀਆਂ ਖਰੀਦੀਆਂ ਹੋਣ, ਉਹ ਨਹੀਂ ਪਹਿਨਣੀਆਂ ਕਿਉਂਕਿ ਫਿਲਮ ਸਟਾਰ ਪਹਿਨਦੇ ਨੇ। ਜਿਹੜਾ ਕਪੜਾ ਉਸਨੇ ਬਾਜ਼ਾਰੋਂ ਖਰੀਦਿਆ ਹੋਵੇ, ਜਿਸ ਥਾਂ ਤੋਂ ਖਰੀਦਿਆ ਹੋਵੇ, ਤੇ ਆਖੀਏ ਇਹ ਕਪੜਾ ਲੈਣਾ ਹੀ ਨਹੀਂ ਕਿਉਂਕਿ ਫਿਲਮ ਸਟਾਰ ਲੈ ਲੈਂਦੇ ਨੇ। ਸੱਤ ਸੁਰਾਂ ਨੇ, ਹੁਣ ਸੱਤ ਸੁਰਾਂ ਦੇ ਵਿੱਚ ਧੁਨ ਬਣਾਣੀ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਇੱਕ ਸੰਗੀਤਕਾਰ ਨੇ, ਇਹ ਥੋੜਾ ਹੀ ਅਰਸਾ ਹੋਇਆ, ਇੱਥੇ ਕਬੂਲ ਕੀਤੀ ਮੇਰੇ ਕੋਲ ਗੱਲ, ਇੱਥੇ ਹੀ ਮਿਲਿਆ ਕੈਲੀਫੋਰਨੀਆ 'ਚ, ਵੀ ਅਸੀਂ ਕੁਝ ਰਾਗੀਆਂ ਦੀਆਂ ਧੁਨਾਂ ਉਹਨਾਂ ਤੋਂ ਤਰਜ਼ਾਂ ਬਣਾਈਆਂ। ਹਾਂ, ਸਰਦੂਲ ਕੁਆਤਰਾ ਕਰਕੇ ਮੈਨੂੰ ਮਿਲਿਆ ਇੱਧਰ ਸਨ ਹੋਜ਼ੇ ਦੇ ਪਿਛਲੇ ਸਾਲ, ਉਹਨੇ ਸਾਫ਼ ਕਬੂਲ ਕਰ ਲਿਆ, ਮੰਨ ਲਿਆ ਵੀ ਇਹ ਤੇ ਸੱਤ ਸੁਰਾਂ ਨੇ, ਉਹਨੂੰ ਤਰਤੀਬ ਦੇ ਕੇ ਇੱਕ ਧੁਨ ਬਣਾ ਦੇਣੀ ਹੈ। ਮੈਂ ਬਣਾ ਦਿੱਤੀ ਤੇ ਫਿਲਮੀ ਹੋ ਗਈ, ਕਿਸੇ ਰਾਗੀ ਸਿੰਘ ਨੇ ਬਣਾ ਦਿੱਤੀ ਤੇ ਕੀਰਤਨ ਹੋ ਗਿਆ। ਤੇ ਸੱਤ ਸੁਰਾਂ ਨੇ, ਵਾਕਈ ਸੱਤ ਸੁਰਾਂ ਨੇ, ਤੇ ਸੱਤ ਸੁਰਾਂ ਨੂੰ ਹੀ ਤਰਤੀਬ ਦੇਣੀ ਹੈ ਨਾ। ਆਖਰ ਮਸਾਲਿਆਂ ਨੂੰ, ਸਬਜ਼ੀ ਨੂੰ ਤਰਤੀਬ ਦੇ ਕੇ ਹੀ ਸਬਜ਼ੀ ਬਣਨੀ ਹੈ। ਕੱਟਣਾ ਹੈ, ਕੁੱਟਣਾ ਹੈ, ਉਹਦੇ ਚ ਮਸਾਲੇ ਪਾਣੇ ਨੇ, ਅੱਗ ਤੇ ਰੱਖਣਾ ਹੈ। ਜਿਹੜਾ ਢੰਗ ਇੱਕ ਫਿਲਮ ਸਟਾਰ ਦਾ ਹੈ ਸਬਜ਼ੀ ਬਣਾਉਣ ਦਾ, ਯਕੀਨ ਜਾਣੋ ਬਾਕੀਆਂ ਦਾ ਵੀ ਉਹੀ ਹੈ। ਜਿਸ ਸੱਤ ਸੁਰਾਂ ਦੇ ਚੋਂ ਫਿਲਮ ਸਟਾਰ ਸੰਗੀਤ ਦੀ ਧੁਨ ਬਣਾਉਂਦੇ ਨੇ ਜਾਂ ਫਿਲਮ ਮਿਊਜ਼ਿਕ ਡਾਇਰੈਕਟਰ ਧੁਨ ਬਣਾਉਂਦੇ ਨੇ, ਉਸੇ ਚ ਸਾਰਾ ਜਗਤ ਬਣਾਉਂਦਾ ਹੈ। ਫਰਕ ਸਿਰਫ ਇਤਨਾ, ਇੰਜ ਕਹਿ ਦਈਏ ਕਿ ਇੱਕ ਫਿਲਮੀ ਸਟਾਰ ਨੇ ਖਾਣਾ ਬਣਾਇਆ ਹੈ, ਤੋ ਇਹ ਉਸ ਦਾ ਖਾਣਾ ਫਿਲਮੀ ਖਾਣਾ ਹੋ ਗਿਆ, ਇੰਜ ਕਵਾਂਗੇ ਫਿਲਮੀ ਖਾਣਾ ਹੋ ਗਿਆ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਉਸ ਨੂੰ ਆਖਿਆ, ਤੂੰ ਸ਼ਬਦ ਸੁਣ ਕੇ ਥੀਏਟਰ ਦੇ ਚਲਾ ਗਿਆ, ਤੂੰ ਧੁਨ ਸੁਣਦਾ ਰਿਹਾ, ਤੂੰ ਸ਼ਬਦ ਸੁਣਿਆ ਹੀ ਨਹੀਂ। ਗੁਰਸਿੱਖ ਆਸ਼ਿਕ ਸ਼ਬਦ ਦੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖ ਤੇ ਸ਼ਬਦ ਦਾ ਆਸ਼ਿਕ ਹੈ। ਸ਼ਬਦ ਭੋਜਨ ਹੈ। ਇਹ ਇੱਕ ਸਾਧਾਰਨ ਸੰਗੀਤ ਦੀ ਧੁਨ, ਸਾਧਾਰਨ ਜਿਸ ਨੂੰ ਕਹਿ ਦਈਏ, ਸੁਰ ਦੇ ਚ ਵੀ ਨਹੀਂ ਸੀ, ਤਾਲ ਦੇ ਚ ਵੀ ਨਹੀਂ ਸੀ, ਲੇਕਿਨ ਹੈ ਸੀ ਗੁਰੂ ਦਾ ਸ਼ਬਦ। ਹੁਣ ਜਿਹਨੂੰ ਭੁੱਖ ਲੱਗੀ ਹੋਵੇ, ਬਹੁਤ ਭੁੱਖ ਲੱਗੀ ਹੋਵੇ, ਤੇ ਉਹਦੇ ਅੱਗੋਂ ਭੋਜਨ ਰੱਖ ਦਈਏ ਪਤਲਾਂ ਦੇ ਚ, ਮਿੱਟੀ ਦੇ ਭਾਂਡਿਆਂ 'ਚ, ਕਦੀ ਭੁੱਖੇ ਨੇ, 4 ਦਿਨ ਦਾ ਭੁੱਖਾ ਹੋਵੇ, ਉਹ ਇਹ ਆਖੇਗਾ, ਨਹੀਂ, ਚਾਂਦੀ ਦੇ ਭਾਂਡਿਆਂ 'ਚ ਰੱਖੋ ਤਾਂ ਖਾਵਾਂਗਾ, ਸੋਨੇ ਦੇ ਭਾਂਡਿਆਂ 'ਚ ਰੱਖੋ ਤਾਂ ਖਾਵਾਂਗਾ। ਭੁੱਖਾ ਤੇ ਖਾ ਜਾਏਗਾ। ਭਾਂਡਿਆਂ ਨਾਲ ਕੀ ਮਤਲਬ? ਭੋਜਨ ਨਾਲ ਮਤਲਬ ਹੈ।
ਯਾਹੀਆ, ਇਹ katha ਦਾ ਇੱਕ ਟੁਕੜਾ ਸੀ ਤੇ ਚੰਦਰ ਸਵਾਮੀ india ਦਾ ਸਭ ਤੋਂ ਵੱਡਾ ਤਾਂਤਰਿਕ ਹੈ। ਤਾਂਤਰਿਕ ਦਾ ਪਹਿਲੋਂ ਨਹੀਂ ਆਪਾਂ ਨੂੰ ਪਤਾ ਚੱਲ ਰਿਹਾ ਸੀ ਕਿ ਤਾਂਤਰਿਕ ਕੀ ਹੈ। ਫਿਰ ਥੋੜ੍ਹੀ ਜਿਹੀ katha ਸੁਣੀ, ਆਪਾਂ ਨੂੰ ਪਤਾ ਚੱਲਿਆ ਕਿ ਤਾਂਤਰਿਕ ਮੇਰਾ ਖਿਆਲ ਹੈ ਕਿ ਜਾਦੂ ਟੂਣਾ ਜਾਂ ਇਸ ਤਰ੍ਹਾਂ ਦੇ ਕੋਈ ਵੀ ਕੋਈ ਇਸ ਤਰ੍ਹਾਂ ਦਾ ਇਲਮ ਰੱਖਣ ਵਾਲਾ।
ਟ੍ਰਿਕ ਲਾਣ ਵਾਲਾ
ਤੇ ਫਿਰ ਇਹਨਾਂ ਨੇ ਆਖਿਆ ਕਿ ਤਾਂਤਰਿਕ ਸਿੱਧੀ ਜਿਹੜੀ ਏ, ਉਹ ਬਹੁਤ ਸਾਰੇ ਕੰਮ ਵਿਗਾੜ ਦਿੰਦੀ ਹੈ।
ਹੈਂ? ਇੱਕ ਤੇ ਉਹਨਾਂ ਨੇ ਕਿਹਾ ਨਾ ਕਿ ਉਹ ਬੜੀ ਆਸਾਨੀ ਨਾਲ ਹਾਸਲ ਹੋ ਜਾਂਦੀ ਕਿ ਅਗਰ ਥੋੜ੍ਹੀ ਜਿਹੀ ਮਿਹਨਤ ਕਰੋ ਨਾ, ਹਾਸਲ ਹੋ ਜਾਂਦੀ ਹੈ।
ਮਿਹਨਤ ਕਰੋ ਤੇ ਤਾਂਤਰਿਕ ਸਿੱਧੀ ਹਾਸਲ ਹੋ ਜਾਂਦੀ ਹੈ। ਤੁਸੀਂ ਇੱਧਰ ਦੇਖਦੇ ਹੋ ਕਿ ਇੱਧਰ ਦਾ, ਚੜ੍ਹਦੇ ਪੰਜਾਬ ਦਾ ਤੇ ਪਤਾ ਨਹੀਂ ਤਾਂਤਰਿਕ ਸਿੱਧੀ ਜਾਦੂ ਨੂੰ ਕਹਿੰਦੇ ਨੇ। ਪਾਕਿਸਤਾਨ ਦੇ ਵਿੱਚ ਲਹਿੰਦੇ ਪੰਜਾਬ 'ਚ ਕੀ ਹੈ, ਲੋਕ ਕਹਿੰਦੇ ਨੇ kala ilam। kala ilam ਕਰਕੇ ਤੇ ਲੋਕਾਂ ਦੇ ਕੰਮ ਵਿਗਾੜਨਾ ਜਾਂ ਲੋਕਾਂ ਦੇ ਕੰਮਾਂ ਦੇ ਵਿੱਚ ਐਸੀ ਰੁਕਾਵਟ ਪੇਸ਼ ਕਰਨਾ ਕਿ ਜਿਹਦੀ ਵਜ੍ਹਾ ਤੋਂ ਲੋਕਾਂ ਨੂੰ ਮੁਸ਼ਕਲ ਹੁੰਦੀ ਹੈ।
ਹਾਂ, ਸ਼ਾਰਟ ਸਟੋਰੀ ਇਹ ਕਿ ਜਿਹੜਾ ਨਾ ਜਾਦੂ ਟੋਨਾ, ਉਹ ਨੈਗੇਟਿਵ ਵਾਸਤੇ, ਨੈਗੇਟਿਵ ਕੰਮਾਂ ਵਾਸਤੇ ਯੂਜ਼ ਕੀਤਾ
ਉਹਨੂੰ kala ilam ਕਹਿੰਦੇ ਨੇ। ਇੱਕ ਨੂਰਾਨੀ ਇਲਮ ਵੀ ਹੁੰਦਾ। ਨੂਰਾਨੀ ਇਲਮ 'ਚ ਇਹ ਹੁੰਦਾ ਕਿ ਤੁਸੀਂ ਕੋਈ ਐਸਾ ਮੰਤਰ ਜਾਂ ਕੋਈ ਐਸਾ ਵਜ਼ੀਫਾ, ਐਸਾ ਕੋਈ ਵੀ ਉਹ ਦੱਸਦੇ ਹੋ, ਵਜ਼ੀਫਾ ਹੋ ਗਿਆ ਜਾਂ ਕੋਈ ਐਸਾ ਕਲਮਾ ਦੱਸਦੇ ਹੋ ਜਿਹਦੇ ਪੜ੍ਹਨ ਦੇ ਨਾਲ ਰੱਬ ਦੇ ਨਾਲ ਤਅੱਲੁਕ ਜੁੜਦਾ ਤੇ ਇਨਸਾਨ ਦੇ ਕੰਮ ਆਸਾਨ ਹੋ ਜਾਂਦੇ ਨੇ। ਉਹਨੂੰ ਕਹਿੰਦੇ ਨੇ ਦੋਸਤੋ ਨੂਰਾਨੀ ਇਲਮ। ਤੇ ਇਹ ਤਾਂਤਰਿਕ ਸਿੱਧੀ ਮੇਰਾ ਖਿਆਲ ਹੈ kala ilam ਹੈ।
ਤਾਂਤਰਿਕ ਸਿੱਧੀ ਇਲਮ ਹੈ। ਉਹ ਆਪਣੇ ਜ਼ਿਆਦਾ ਜਿਹੜਾ ਉਹਨਾਂ ਆਪਣੇ ਇੱਥੇ kala ilam ਕਹਿੰਦੇ ਨਾ, ਉਹ ਉੱਥੇ ਵੀ ਇਹੀ ਕਿਹਾ ਜਾਂਦਾ, ਸ਼ੈਤਾਨੀ ਅਮਲ।
ਤਾਂਤਰਿਕ ਲਫ਼ਜ਼ ਜਾਂ ਤੰਤਰ ਤੋਂ ਹੈ, ਜਿਵੇਂ ਜੰਤਰ ਹੁੰਦਾ ਨਾ, ਮੰਤਰ ਹੁੰਦਾ, ਉਹ ਤੰਤਰ ਹੈ। ਤੇ ਮੇਰਾ ਖਿਆਲ ਹੈ ਕਿ ਮੰਤਰ ਗੁਰਮੁਖੀ ਦੇ ਵਿੱਚ ਜਿਹੜਾ صحیح علم اے، صحیح علم نوں منتر کہیا جاندا تے تنتر میرا خیال اے اوس علم نوں کہیا جاندا کہ جیہڑا شیطان دا علم اے یا شیطانی علم اے، یعنی کہ جادو ٹونے والا علم اے جیہڑا۔ تے تسیں دیکھدے او کہ ایہہ جادو ٹونا برحق اے، ایہہ ہو جاندا۔
ہو جاندا۔
لوک کردے نیں، تسیں دیکھدے او کہ بہت ساریاں دے لوکاں دے
کیونکہ رشتے۔ کہ علم ایہہ ہیگا تے ایہدے توں اسلام چ تے منع سختی نال۔
ہاں، بہت منع اے، تے کافر بندہ ہو جاندا۔
آہو، ایہہ سکھن دے دائرہ اسلام چوں خارج ہو جاندا۔ اس مطلب کہ اوہدا فیر اسلام نال تعلق نہیں رہندا جیہڑا جادو ٹونا کردا، کالا علم کردا۔
ہاں، یا علم کئی قسم دے نیں نا، جیویں نجوم، ستاریاں دا علم لوکاں کول، کئیاں کول ہوندا۔ ستاریاں دی گردش توں حساب لا لیندے نیں کہ جی ہن کی ہوئے گا۔
ایہہ سارے اوہ علم نیں، ایہہ وی علم منع اسلام دے۔
نجومی جیہنوں کہندے نیں۔
ہاں، نجومی کہندے۔
نجومی کی کردا کہ نجومی اپنے
نجم دا مطلب ہوندا اے، نجومی نجم توں نکلیا، نجم دا مطلب ہوندا اے ستارہ۔
ستارہ، جیہڑا آسمان تے چمک رہیا، تے اوہناں دی گردش توں تے اندازہ لا کے کوئی حساب کتاب لاندے نیں۔ شیطان یا جن جیہڑے نیں، اوہناں کول وی جیہڑا علم اے، اوہ غیب دا علم تے نہیں ہیگا۔ ہاں جی۔ یعنی کہ جی اگے کی ہوئے گا، کی نہیں ہوئے گا، ایہہ اوہناں کول علم نہیں ہیگا۔ لیکن ایہہ ہے کہ ایہہ قرآن پاک چ کہ انسان تے شیطان یا جن اوتھوں حملہ کردے نیں کہ جتھوں تسیں اوہناں نوں نہیں دیکھ سکدے، لیکن جن تہانوں دیکھ سکدے نیں اوتھوں، اس واسطے کہ اوہ انسان تے حملہ کردے نیں۔ فیر دوسرا ایہہ ہوندا کہ ایہہ انسان دے جسم چ داخل ہو جاندے نیں، خون دے وچ، رگاں دے وچ خون دی طرح چلدے نیں۔ فیر ایہہ کچھ چیزاں ایسیاں ایہہ مطلب کہ انسان دے نال کردے نیں یا انسان دا دماغ پڑھ لیندے نیں۔
ایہدے چ دیکھو نا، میں تہانوں دسنا، ایہدے چ نا جیہڑے پکھنڈی بابے نا اج کل، اوہ منتر جنتر نا جناں نوں قابو چ کردے نیں۔ مطلب کہ اوہ کچھ خواہشاں اوہناں دیاں پوریاں کردے نیں تے اوہ فیر ایہناں دیاں پوریاں کردے نیں۔
تے یعنی کہ جیہنوں تسیں اوہ کہندے او،
موکل۔
موکل، ہاں، موکل۔
اوہ موکل نہیں ہوندے، حالانکہ اوہ ہوندا کہ جیہڑا ہر بندے دے نال اک جن پیدا، ہمزاد یا ہمزاد اوہ ہوندا اے۔ تے اوہ اوہدے تھرو کم کردے نیں کہ اوہ جیہڑا آن والا اوہ کدھرے نہ کدھرے تے کچھ سوچ کے آ رہیا ہوندا نا، کسے نہ کسے نوں دس کے کہ میں اج ایس کم واسطے جا رہیا۔ تے اوہ جدوں آندا تے اوہ جن یا جیہڑا ہمزاد ہوندا، اوہ پہلے بابے نوں دس دیندا کہ بھائی جی، ایہہ ایس کم واسطے آیا، ایہدی ماں دا ناں ایہہ وے، ایہدے پیو دا ناں ایہہ وے، ایہہ اینے بھرا نیں۔ اوہ جیہڑا جنتر منتر کرن والا نا، اوہ اگوں فیر دسدا اے کہ توں ایہہ بندے تے بڑا پربھاؤ پیندا اے۔
مینوں ایہہ سمجھ آئی کہ تسیں ایہہ کہنا چاہ رہے او کہ انسان دے نال جیہڑا پیدا ہویا اے جن، یعنی کہ اوہنوں اوہ قابو کر لیندے نیں۔
اوہنوں جیہڑا اوہ اپنے ہمزاد نوں قابو کردے نیں۔ اوہ فیر اوہدی جدوں مندے نیں نا، فیر اوہ ہمزاد ظاہری گل اے کہ اوہناں دا ہم جنس اے۔ ہاں۔ تے اوہ اوہناں دے تھرو فیر کم کردا اے۔
یعنی کہ اوہ تیسرے بندے دا جیہڑا ہمزاد اے، اوہ آپس چ اک دوسرے دے ہم جنس نیں تے اوہ کمیونیکیشن کر کے اوہناں کول گلاں لے کے اوس بندے دیاں، اوہ دوسرے پکھنڈیاں نوں دسدے نیں۔
ہاں جی، جیہڑا آ رہیا ہوندا اے۔ ہاں، بابیاں نوں دسدے نیں، کیونکہ اوہ اوہناں دی خواہش پوری کر رہے نا، کوئی ایسا عمل کر رہے ہوندے نیں کہ جیہڑا اوہناں نوں پسند ہوندا اے۔ ہاں۔
ਉਹ ਸ਼ੈਤਾਨਾਂ ਨੂੰ ਜਾਂ ਜਿੰਨਾਂ ਨੂੰ।
ਇਹ ਤਾਂਹੀਓ ਤੇ ਫਿਰ ਇਹ ਕਿਹਾ ਗਿਆ, ਤਾਂਹੀਓ ਤੇ ਇਸ ਇਲਮ ਤੋਂ ਮਨ੍ਹਾ ਕੀਤਾ ਗਿਆ।
ਮਨ੍ਹਾ ਕੀਤਾ ਗਿਆ ਬੜਾ ਸਖਤੀ ਨਾਲ।
ਬੜਾ ਸਖਤੀ ਦੇ ਨਾਲ ਮਨ੍ਹਾ ਕੀਤਾ ਗਿਆ ਦੋਸਤੋ, ਸ਼ੈਤਾਨੀ ਇਲਮ ਤੋਂ। ਤੁਹਾਨੂੰ ਇਹ ਕੈਸੀ ਲੱਗੀ katha, ਜ਼ਰੂਰ ਦੱਸਣਾ, ਜ਼ਰੂਰ ਕਮੈਂਟ ਕਰਨਾ। ਮਿਲਨੇ ਆਂ ਨਵੀਂ katha ਦੇ ਨਾਲ, ਨਵੀਂ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।